ਉਹ ਰਿਸ਼ਤਾ ਹੈ ਮਾਂ-ਬਾਪ ਦਾ, ਜਿਹੜੇ ਹਮੇਸ਼ਾ ਇਹ ਚਾਹੁੰਦੇ ਨੇ ਵੀ ਸਾਡਾ ਬੱਚਾ ਆਪਣੀ ਜ਼ਿੰਦਗੀ ਵਿੱਚ ਸਾਡੇ ਤੋਂ ਵੀ ਅੱਗੇ ਨਿਕਲੇ, ਸਾਡੇ ਤੋਂ ਵੀ ਅੱਗੇ ਜਾਵੇ। ਬਾਕੀ ਦੁਨੀਆ ਦੇ ਜਿਤਨੇ ਲੋਕ ਨੇ, ਕੋਈ ਨਹੀਂ ਚਾਹੁੰਦਾ ਕਿ ਮੇਰੇ ਤੋਂ ਅੱਗੇ ਕੋਈ ਨਿਕਲ ਜਾਵੇ, ਬਰਦਾਸ਼ਤ ਹੀ ਨਹੀਂ ਕਰੇਗੀ ਦੁਨੀਆ ਕੋਈ ਮੇਰੇ ਤੋਂ ਅੱਗੇ ਨਿਕਲ ਜਾਵੇ। ਜਿਤਨੇ ਦੁਨੀਆਦਾਰ ਨੇ, ਜਿਤਨੇ ਸਾਕ ਸੰਬੰਧੀ ਨੇ, ਭਾਵੇਂ ਮੂੰਹ ਤੇ ਕੋਈ ਨਾ ਕਵੇ, ਪਰ ਉਹਨਾਂ ਦਾ ਮਨ ਤੇ ਕਹਿੰਦਾ ਵੀ ਇਹ ਤੇ ਬੜੀ ਗੱਲ ਮਾੜੀ ਹੋ ਗਈ, ਇਹ ਮੇਰੇ ਤੋਂ ਅੱਗੇ ਨਿਕਲ ਗਿਆ ਮੇਰਾ ਫਲਾਨਾ ਰਿਸ਼ਤੇਦਾਰ। ਇੱਕ ਮਾਂ-ਬਾਪ ਹੈ ਜਿਹੜਾ ਦਿਨ ਰਾਤ ਤੇਰੇ ਲਈ ਅਰਦਾਸ ਵੀ ਕਰਦਾ ਹੈ ਔਰ ਜਿਹੜਾ ਅੰਦਰੋਂ ਖੁਸ਼ ਹੁੰਦਾ ਜਦੋਂ ਤੂੰ ਤਰੱਕੀ ਕਰੇਗਾ। ਅਫਸੋਸ ਇਹ ਹੈ, ਬੰਦਾ ਆਪਣੇ ਮਾਂ-ਬਾਪ ਦੀ ਸਲਾਹ ਨਹੀਂ ਲੈਂਦਾ, ਬਾਕੀ ਸਾਰੀ ਦੁਨੀਆ ਦੀ ਸਲਾਹ ਲੈ ਲਏਗਾ। ਜਿਹੜੇ ਰੀਅਲ ਵਿੱਚ, ਜਿਹੜੇ ਸੱਚਾਈ ਵਿੱਚ, ਹਕੀਕਤ ਵਿੱਚ ਚਾਹੁੰਦੇ ਨੇ ਵੀ ਸਾਡਾ ਬੱਚਾ ਤਰੱਕੀ ਕਰੇ, ਕਦੇ ਬੱਚਾ ਉਹਨਾਂ ਦੀ ਸਲਾਹ ਲੈਂਦਾ ਹੀ ਨਹੀਂ ਜ਼ਿੰਦਗੀ ਵਿੱਚ। ਕਿੰਨਾਂ ਦੀ ਸਲਾਹ ਲਏਗਾ? ਦੂਸਰਿਆਂ ਦੀ, ਤੀਸਰਿਆਂ ਦੀ, ਦੁਨੀਆਦਾਰਾਂ ਦੀ ਸਲਾਹ ਲੈ ਲਏਗਾ, ਜਿਹੜੇ ਅੰਦਰੋਂ ਇਹ ਚਾਹੁੰਦੇ ਨੇ ਕਿਧਰੇ ਸਾਡੇ ਤੋਂ ਅੱਗੇ ਨਾ ਨਿਕਲ ਜਾਏ।